ਸਤਿ ਸ਼੍ਰੀ ਅਕਾਲ ਜੀ। ਮੈਂ ਲੁਧਿਆਣੇ ਦੀ ਸੰਗਤ ਨੂੰ ਦੁਖੀ ਹਿਰਦੇ ਨਾਲ ਸੂਚਿਤ ਕਰਨਾ ਚਾਹੁੰਦਾ ਕਿ ਸਾਡੇ ਲੁਧਿਆਣੇ ਦਾ ਮੇਅਰ, ਜਿਹਦਾ ਅੱਜ ਸੰਸਕਾਰ ਕਰਨ ਚੱਲੇ ਆ, ਅਚਾਨਕ ਮੌਤ ਹੋ ਗਈ ਹੈ। ਸਾਨੂੰ ਬੜਾ ਦੁੱਖ ਹੈ ਤੇ ਦੇਖੋ ਪਿੱਛੇ ਸਾਡੇ ਸ਼ੋਕ ਯਾਤਰਾ ਉਹਦੀ ਆ ਰਹੀ ਹੈ। ਰਾਮ ਨਾਮ ਰਾਮ ਨਾਮ ਜਿਸ ਤਰ੍ਹਾਂ ਸਾਡੇ ਮੇਅਰ ਸਾਹਿਬ ਕਹਿੰਦੇ ਕਿ ਸਾਡੇ ਕੋਲੇ ਗਲੀਆਂ ਸੜਕਾਂ ਬਣਾਉਣ ਨੂੰ ਪੈਸੇ ਨਹੀਂ ਹੈਗੇ, ਉਸੇ ਤਰ੍ਹਾਂ ਸਾਡੇ ਕੋਲੇ ਇਸ ਸੰਸਕਾਰ ਕਰਨ ਲਈ ਪੈਸੇ ਨਹੀਂ।
ਸੱਤ ਹੈ, ਸੱਤ ਹੈ।
ਅਸੀਂ ਲੋਕਾਂ ਕੋਲੋਂ ਚੰਦਾ ਮੰਗ ਮੰਗ ਕੇ ਮੇਅਰ ਸਾਹਿਬ ਦਾ ਸੰਸਕਾਰ ਕਰਨਾ। ਲਿਆਓ ਜੀ ਕੋਈ ਚੰਦਾ दो हमको, लुधियाने का मेयर मर गया है, संस्कार करना है, कोई चंदा दीजिए।
जो मेयर साहब है ना, जिनकी वजह से ये गलियां सड़कें नहीं बन रही है, वो मर चुके हैं।
मर चुके हैं।
और ये उनकी लाश है, अंतिम यात्रा है।
ਕੰਜਰੋ, ਮੈਂ ਨਹੀਂ ਮਰਿਆ।
ਉਹ ਮੇਅਰ ਸਾਹਿਬ ਮਰ ਜਾਓ ਤੁਸੀਂ, ਮਰ ਗਏ ਹੋ।
ਉਹ ਨਹੀਂ, ਮੈਂ ਕਿੱਥੇ ਮਰਿਆ?
ਉਹ ਮੇਅਰ ਸਾਹਿਬ ਮਰ ਜਾਓ ਤੁਸੀਂ, ਮਰ ਗਏ ਹੋ।
ਉਹ ਮੈਂ ਨਹੀਂ ਮਰਿਆ, ਮੇਰਾ ਜ਼ਮੀਰ ਮਰਿਆ।
ਉਹ ਜ਼ਮੀਰ ਜਿਹਦਾ ਮਰ ਜਾਂਦਾ, ਉਹ ਬੰਦਾ ਵੀ ਮਰ ਜਾਂਦਾ। ਮੇਅਰ ਸਾਹਿਬ ਮਰ ਜਾਓ।
राम नाम राम नाम ludhiana mayor ਮਰ ਗਿਆ, ludhiana mayor ਮਰ ਗਿਆ।
ਸੱਤ ਹੈ, ਸੱਤ ਹੈ। ਮਰ ਗਿਆ ਜੀ, ਮਰ ਗਿਆ, ਮਰ ਗਿਆ ਜੀ, ਮਰ ਗਿਆ।
ਰੋਡ ਦਾ ਵੀ ਵੀਡੀਓ ਬਣਾਉਣਾ ਵੀਰੇ।
ਆ ਦੇਖੋ ਜੀ, ludhiana mayor ਦੀ ਸ਼ਵ ਯਾਤਰਾ ਕਿੰਨੇ ਸ਼ਾਨੋ ਸ਼ੌਕਤ ਨਾਲ ਜਾ ਰਹੀ ਹੈ ਸੀਵਰੇਜ ਦੀ ਗਾਰ ਵਿੱਚੋਂ।
जिस तरह आप देख रहे हैं कि ludhiana mayor का अंतिम संस्कार, अंतिम यात्रा के लिए चंदा इकट्ठा कर रहे हैं, क्योंकि लुधियाना में जो गलियों सड़कों का और लेटेस्ट ही जो आज बारिश हुई उसकी वजह से जो हाल है, जल भराव हो गया है, उसको देखते हुए हमें ऐसा लगा कि लुधियाना के मेयर साहब आज सुबह ही
ਸੀਵਰੇਜ। ਸਿੰਘ ਸਾਹਿਬ, ਲੁਧਿਆਣੇ ਦਾ ਮੇਅਰ ਮਰ ਗਿਆ, ਸੰਸਕਾਰ ਨੂੰ ਕੋਈ ਚੰਦਾ ਦਿਓ ਜੀ ਸਾਨੂੰ।
अपना शरीर छोड़ चुके।
ਦਿਓ ਕੀ ਦਿੰਦੇ ਹੋ ਸਿੰਘ ਸਾਹਿਬ? ਸੰਸਕਾਰ ਕਰਨ ਲੱਗਿਆ ਮੇਅਰ ਸਾਹਿਬ। ਕੁਛ ਵੀ ਨਹੀਂ ਹੈਗਾ। ਲਓ ਜੀ, ਮੇਅਰ ਕੋਲੇ ਵੀ ਫੰਡ ਹੈ ਨਹੀਂ, ਜਨਤਾ ਕੋਲੇ ਵੀ ਕੁਛ ਨਹੀਂ ਹੈਗਾ ਸੰਸਕਾਰ ਨੂੰ। ਇਹ ਤਾਂ ਪਾਣੀ 'ਚ ਸੁੱਟ ਕੇ ਆਉਣੀ ਹੈ ਲਾਸ਼ ਇਹ ਤਾਂ। राम नाम राम नाम लुधियाने का मेयर और वार्ड नंबर तिहत्तर का काउंसलर मर गया, चंदा दो, उसका संस्कार करना है।
ਸੱਤ ਹੈ, ਸੱਤ ਹੈ।
हाँ,
चंदा दो कोई दो चार रुपए, संस्कार करना है। नहीं है। हाँ जी हाँ जी, मेयर भी मर गया सर।
ਮੇਅਰ ਮਰ ਗਿਆ ਜੀ।
हाँ जी हाँ जी।
ਹਾਂਜੀ, ਕਿਉਂਕਿ ਜੋ ਸਾਡੇ ਇੱਥੇ ਦੀ ਹਾਲਤ।
ਉਹ ਮੈਂ ਨਹੀਂ ਮਰਿਆ, ਉਹ ਮੈਂ ਨਹੀਂ ਮਰਿਆ, ਉਹ ਮੈਂ ਨਹੀਂ ਮਰਿਆ।
ਉਹ ਉਹ ਮੇਅਰ ਸਾਹਿਬ ਮਰ ਜਾਓ, ਉਹ ਮੇਅਰ ਸਾਹਿਬ ਮਰ ਜਾਓ।
ਉਹ ਮੈਂ ਕਿੰਨੀ ਵਾਰੀ ਕਿਹਾ, ਮੈਂ ਜ਼ਮੀਰ ਮਰਿਆ।
ਉਹ ਜਿਹਦਾ ਜ਼ਮੀਰ ਮਰਦਾ, ਉਹ ਮਰ ਜਾਂਦਾ ਹੁੰਦਾ ਬੰਦਾ। ਮਰ ਜਾਓ।
ਜੋ ਮਰਿਆ ਹੁੰਦਾ ਉਹ ਏਦਾਂ ਬੜਾ ਪ੍ਰਗਟ ਥੋੜੀ ਪਾਉਂਦਾ। ਲਿਆਓ ਜੀ ਕੋਈ ਚੰਦਾ ਦਿਓ ਸੰਸਕਾਰ ਨੂੰ।
ਮਰ ਗਿਆ ਉਹ ਮੇਰਾ ਡੈਡੀ ਮਰ ਗਿਆ।
ਉਹ ਓਏ ਇਹਨੂੰ ਸਾਈਡ ਤੇ ਕਰੋ, ਸਾਈਡ ਤੇ ਕਰੋ।
ਉਹ ਮਰ ਗਿਆ ਡੈਡੀ। ਓਏ ਇਹਨੂੰ ਪਿੱਛੇ ਪੁੱਤ ਮੈਨੂੰ ਬਚਾ ਲਾ, ਨਾ ਤਾਂ ਜਨਤਾ ਜਾਗ ਗਈ ਆ।
ਓਏ ਓਏ ਮੂੰਹ ਆ ਮੂੰਹ ਵਾਲੇ ਮੂੰਹ ਵਾਲੇ ਬੇਟੇ ਨੂੰ ਸਾਈਡ ਤੇ ਕਰੋ।
ਉਹ ਪੁੱਤ ਬਚਾ ਲਾ, ਜਨਤਾ ਜਾਗ ਗਈ ਆ ਹੁਣ।
ਉਹ ਮੇਅਰ ਸਾਹਿਬ, ਮੇਅਰ ਸਾਹਿਬ ਤੁਸੀਂ ਮਰ ਗਏ, ਮੇਅਰ ਸਾਹਿਬ ਮਰ ਗਏ ਤੁਸੀਂ। ਉਹ ਮੂੰਹ ਬੋਲੇ ਬੇਟੇ ਨੂੰ ਕੋਲੇ ਨਾ ਆਣ ਦਿਓ।
ਵਾਰਡ ਨੰਬਰ ਤਿਹੱਤਰ ਦਾ ਕਾਉਂਸਲਰ ਮਰ ਗਿਆ,
ਮਰ ਗਿਆ ਜੀ, ਮਰ ਗਿਆ,
ਮਰ ਗਿਆ। ਵਾਰਡ ਨੰਬਰ ਤਿਹੱਤਰ ਦਾ ਕਾਉਂਸਲਰ ਮਰ ਗਿਆ, ਮਰ ਗਿਆ ਜੀ, ਮਰ ਗਿਆ।
ਮਰ ਗਿਆ ਜੀ,
ludhiana mayor ਮਰ ਗਿਆ, ਸਿੰਘ ਸਾਹਿਬ ਚੰਦਾ ਦਿਓ, ਸੰਸਕਾਰ ਕਰੀਏ।
ਮਰ ਗਿਆ ਜੀ, ਮਰ ਗਿਆ।
ਉਹ ਮੈਂ ਨਹੀਂ ਮਰਿਆ, ਉਹ ਮੈਂ ਨਹੀਂ ਮਰਿਆ, ਮੇਰਾ ਜ਼ਮੀਰ ਮਰਿਆ।
ਉਹ ਮੇਅਰ ਸਾਹਿਬ ਤੁਸੀਂ ਮਰ ਗਏ, ਉਹ ਮੇਅਰ ਸਾਹਿਬ ਮਰ ਗਏ ਤੁਸੀਂ। ਉਹ ਜਿਹਦਾ ਜ਼ਮੀਰ ਮਰਦਾ ਉਹ ਬੰਦਾ ਮਰ ਜਾਂਦਾ। ਮੇਅਰ ਸਾਹਿਬ ਮਰ ਜਾਓ। ਮੇਅਰ साहब मर गए हैं लुधियाना के, इस वजह से ये हाल है।
ਚੰਦਾ ਦਿਓ ਯਾਰ, ਸੰਸਕਾਰ ਕਰੀਏ। ਸਿੰਘ ਸਾਹਿਬ ਚੰਦਾ ਦਿਓ।
आज ये शव यात्रा
ਸਿੰਘ ਸਾਹਿਬ ਲੁਧਿਆਣੇ ਲੁਧਿਆਣੇ ਦਾ ਮੇਅਰ ਮਰ ਗਿਆ, ਲੁਧਿਆਣੇ ਦਾ ਮੇਅਰ ਮਰ ਗਿਆ, ਕਾਉਂਸਲਰ ਮਰ ਗਿਆ, ਪੈਸਾ ਦਿਓ, ਸੰਸਕਾਰ ਕਰਨਾ।
इसी पानी के बीच, इसी जल भराव के बीच, जिसे ये दस साल में सुधार नहीं पाए, उस जल भराव को देखते हुए ये शव यात्रा निकल रही है।
ਇੱਕ ਮਿੰਟ ਰੁਕ ਜਾਓ ਯਾਰ, ਠੇਕੇ ਠੇਕੇ ਵਾਲਿਆਂ ਤੋਂ ਕੁਛ ਲੈ ਲਈਏ, ਠੇਕੇ ਵਾਲਿਆਂ ਤੋਂ।
कोई व्यवस्था नहीं है। ਆਪ ਵੀਰ ਜੀ, ਮੇਅਰ ਸਾਹਿਬ ਮਰ ਗਏ ਨੇ, ਸੰਸਕਾਰ ਕਰਨਾ, ਕਰੋ ਕੋਈ ਸੇਵਾ ਪਾਣੀ।
ਮੇਅਰ ਮਰ ਗਿਆ ਕੋਈ। ਲਓ ਜੀ, ਠੇਕੇ ਵਾਲਿਆਂ ਨੇ ਵੀਹ ਰੁਪਏ ਦਿੱਤੇ ਆ।
ludhiana mayor ਮਰ ਗਿਆ, ludhiana mayor ਮਰ ਗਿਆ, ludhiana mayor ਮਰ ਗਿਆ, ludhiana mayor ਮਰ ਗਿਆ, ludhiana mayor ਮਰ ਗਿਆ,
ਮਰ ਗਿਆ ਹੀ ਮਰ ਗਿਆ, ਮਰ ਗਿਆ ਹੀ ਮਰ ਗਿਆ, ਮਰ ਗਿਆ ਹੀ ਮਰ ਗਿਆ। ਉਹ ਮੈਨੂੰ ਮਾਫ ਕਰ ਦੋ, ਉਹ ਮੈਨੂੰ ਮਾਫ ਕਰ ਦੋ, ਮੈਨੂੰ ਮਾਫ ਕਰ ਦੋ, ਮੈਨੂੰ ਇੱਕ ਵਾਰੀ ਮੌਕਾ ਦੇ ਦੋ, ਉਹ ਮੈਨੂੰ ਇੱਕ ਵਾਰੀ ਮੌਕਾ ਦੇ ਦੋ,
ਕੌਂਸਲਰ ਸਾਹਿਬ ਮਰ ਗਏ, ludhiana mayor ਮਰ ਗਿਆ, ludhiana mayor ਮਰ ਗਿਆ।
ਵਾਰਡ ਨੰਬਰ ਤਿਹੱਤਰ ਕਾਉਂਸਲਰ ਨਗਰ ਨਿਗਮ ਲੁਧਿਆਣਾ, ਨਗਰ ਨਿਗਮ ਲੁਧਿਆਣਾ, ਵਾਰਡ ਨੰਬਰ ਤਿਹੱਤਰ ਕਾਉਂਸਲਰ, ਨਗਰ ਨਿਗਮ ਲੁਧਿਆਣਾ।
ਮੁਰਦਾਬਾਦ, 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 ਮੁਰਦਾਬਾਦ। ਮਾਫ ਕਰ ਦੋ, ਉਹ ਮੈਨੂੰ ਬਖਸ਼ ਲਓ, ਮੈਨੂੰ ਸੱਚੀ ਨਾ ਮਾਰ ਦੋ।
ਇਹਨਾਂ ਦੀ ਮਰਦੇ ਮਰਦੇ ਦੀ ਸਟੇਟਮੈਂਟ ਲਓ ਜੀ।
आज आज तो ये शुरुआत है, इसके बाद आपकी मुश्किलें और बढ़ने वाली हैं। कल को हो सकता है अपनी आप सिक्योरिटी बढ़ाइए, कल को हो सकता है मैं आपको अंडे भी मारूं, टमाटर भी मारूं, और जहां घेर पाऊंगा हो सकता है माला भी पहना दूं। ये बाद में बताऊंगा किस चीज की माला पहनाऊंगा। धन्यवाद जी।
ਮਰ ਗਿਆ ਮੇਰਾ ਡੈਡੀ, ਮਰ ਗਿਆ।
ਓਏ ਓ ਮੂੰਹ ਬੋਲੇ ਬੇਟੇ ਨੂੰ ਸਾਈਡ ਤੇ ਕਰੋ, ਤਿਹੱਤਰ ਦੇ ਕੌਂਸਲਰ ਨੂੰ ਸਾਈਡ ਤੇ ਕਰੋ।
ਬਚਾ ਲਾ ਮੈਨੂੰ ਪੁੱਤ, ਬਚਾ ਲਾ ਮੈਨੂੰ, ਬਚਾ ਲਓ, ਮੈਂ ਸਾਰਾ ਕੰਮ ਕਰ ਦੂੰ ਤੁਹਾਡੇ।
ludhiana mayor ਮਰ ਗਿਆ, ludhiana mayor ਮਰ ਗਿਆ, ludhiana mayor ਮਰ ਗਿਆ, ਤਿਹੱਤਰ ਦਾ ਕੌਂਸਲਰ ਮਰ ਗਿਆ, ਵਾਰਡ ਨੰਬਰ ਤਿਹੱਤਰ ਦਾ ਕੌਂਸਲਰ ਮਰ ਗਿਆ।
ਮਰ ਗਿਆ ਹੀ ਮਰ ਗਿਆ, ਮਰ ਗਿਆ ਹੀ ਮਰ ਗਿਆ, ਮਰ ਗਿਆ ਹੀ ਮਰ ਗਿਆ, ਮਰ ਗਿਆ ਹੀ ਮਰ ਗਿਆ। ਉਹ ਮੇਰੇ ਪੈਸੇ ਤਾਂ ਦੇ ਦੋ, ਉਹ ਮੇਰੇ ਪੈਸੇ ਤਾਂ ਦੇ ਦੋ, ਮੇਰੇ ਪੈਸੇ ਤਾਂ ਦੇ ਦੋ, ਮੇਰੇ ਪੈਸੇ ਤਾਂ ਦੇ ਦੋ, ਉਹ
ਚਲੋ ਉਹ ਪੈਸੇ ਨਹੀਂ ਦੇਣੇ। ਹੁਣ ਵੀ।
ਮਾਰੋ ਇਹਨੂੰ, ਮਾਰੋ ਇਹਨੂੰ, ਮਾਰੋ ਮੇਅਰ ਨੂੰ।
ਮੈਨੂੰ ਬਖਸ਼ ਦੋ, ਉਹ ਮੈਨੂੰ ਬਖਸ਼ ਦੋ, ਉਹ ਮੈਨੂੰ ਬਖਸ਼ ਦੋ।